ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਗਰੁੱਪ ਤੋਂ। ਇਹ ਮੈਂ ਇੱਕ ਛੋਟਾ ਜਿਹਾ ਆਡੀਓ ਮੈਸੇਜ ਬਣਾ ਕੇ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਮੈਂ ਕੋਈ ਆਪਣੀ ਗੱਲ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਮੈਂ ਕੋਈ ਆਪਦੇ ਆਪ ਨੂੰ ਬਾਹਲਾ ਕੋਈ ਵਿਦਵਾਨ ਜਾਂ ਕੋਈ ਐਜੂਕੇਟਡ ਜਾਂ ਕੋਈ ਸੁਲਝਿਆ ਬੰਦਾ ਨਹੀਂ ਮੰਨਦਾ, ਠੀਕ ਹੈ। ਅਸੀਂ ਤਾਂ ਅਸੀਂ ਤਾਂ ਸੁਸਾਇਟੀ ਦਾ ਉਹ ਹਿੱਸਾ, ਉਹ ਅਸੀਂ ਸੁਸਾਇਟੀ ਦਾ ਉਹ ਹਨੇਰੇ ਵਾਲਾ ਖੂੰਜਾ ਜਿਹਦੇ 'ਚ ਕੋਈ ਆਉਣਾ ਨਹੀਂ ਚਾਹੁੰਦਾ, ਕੋਈ ਦੇਖਣਾ ਨਹੀਂ ਚਾਹੁੰਦਾ, ਤੇ ਅਸੀਂ ਨਾ ਉਹਦੇ ਚੋਂ ਬਾਹਰ ਨਿਕਲ ਹੀ ਸਕਦੇ ਹਾਂ ਤੇ ਨਾ ਨਿਕਲਣਾ ਚਾਹੁੰਦੇ ਹੀ ਹਾਂ। ਸਾਨੂੰ ਅਸੀਂ ਮਾੜੇ ਹਾਂ, ਸਾਨੂੰ ਮਾੜਾ ਹੀ ਰਹਿਣ ਦਿਓ, ਕੋਈ ਦਿੱਕਤ ਨਹੀਂ। ਮੈਂ ਕੋਈ ਆਪਦੇ ਆਪ ਨੂੰ ਚੰਗਾ ਬਣਾਉਣ ਨੂੰ ਜਾਂ ਆਪਦੇ ਆਪ ਨੂੰ ਬਹੁਤ ਸੁਲਝਿਆ ਹੋਇਆ ਸਾਬਤ ਕਰਨ ਨੂੰ ਇਹ ਆਡੀਓ ਨਹੀਂ ਪਾਉਣ ਲੱਗਿਆ। ਮੈਂ ਇਹ ਆਡੀਓ ਸਿਰਫ ਇਸ ਕਰਕੇ ਪਾ ਰਿਹਾ ਕਿਉਂਕਿ ਮੈਨੂੰ ਉਹ ਲੋਕਾਂ ਤੇ ਅੱਜ ਤਰਸ ਆ ਰਿਹਾ ਜਿਨ੍ਹਾਂ ਨੇ ਨਾ ਧੁੱਪ ਵੇਖੀ, ਨਾ ਠੰਡ ਵੇਖੀ, ਨਾ ਮੀਂਹ ਵੇਖਿਆ। ਉਹਨਾਂ ਨੇ ਮੂਸੇਵਾਲਾ ਪਰਿਵਾਰ ਦੀ ਦਿਨ ਰਾਤ ਸਪੋਰਟ ਕੀਤੀ ਹੈ, ਠੀਕ ਹੈ। ਸਾਡੇ ਉਲਟ ਬੋਲੇ, ਚਲੋ ਕੋਈ ਨਹੀਂ ਬੋਲੇ ਆ, ਬਹੁਤ ਦੁਨੀਆ ਬੋਲਦੀ ਹੈ। ਸਾਡੇ ਕੰਮ ਵੀ ਇੱਦਾਂ ਦੇ ਨੇ, ਸਾਡੇ ਉਲਟ ਬੋਲਣਾ ਲੋਕਾਂ ਨੇ। ਅਸੀਂ ਮਾੜੇ ਹਾਂ, ਮਾੜੇ ਕੰਮ ਕਰਾਂਗੇ ਤਾਂ ਲੋਕਾਂ ਨੇ ਆਲੋਚਨਾ ਕਰਨੀ ਹੈ, ਠੀਕ ਹੈ। ਪਰ ਬਈ ਹੋਰ ਕੋਈ ਚਾਰਾ ਨਹੀਂ ਚੱਲਿਆ, ਮਰਦਾ ਕੀ ਨਹੀਂ ਕਰਦਾ ਬੰਦਾ, ਠੀਕ ਹੈ। ਜਦੋਂ ਆਪਦਾ ਘਰ ਲੋਕਾਂ ਨੇ, ਫੁਕਰਿਆਂ ਨੇ, ਨਸ਼ੇੜੀਆਂ ਨੇ ਬਿਨਾਂ ਗੱਲੋਂ ਫੂਕਤਾ ਨਾ ਅੱਗ ਲਾ ਕੇ, ਉਦੋਂ ਮਾੜੇ ਬਣੇ ਆ। ਉਦੋਂ ਪਹਿਲਾਂ ਚੰਗੇ ਹੀ ਸੀ, ਆਮ ਲੋਕਾਂ 'ਚ ਆਮ ਬਣ ਕੇ ਵਿਚਰਦੇ ਸੀ। ਚਾਲੀ ਚਾਲੀ ਘੰਟੇ ਟਰੱਕ ਚਲਾਇਆ ਲਗਾਤਾਰ, ਕਿਸੇ ਬੰਦੇ ਦਾ ਕਦੇ ਰੁਪਈਏ ਦਾ ਹੱਕ ਨਹੀਂ ਮਾਰਿਆ। ਕੋਈ ਕਹਿ ਦੇਵੇ ਬੰਦਾ, ਮੇਰਾ ਭਰਾ ਬਾਰਾਂ ਅਕਤੂਬਰ ਦੋ ਹਜ਼ਾਰ ਵੀਹ ਨੂੰ ਮਰਿਆ ਸੀ, ਉਦੋਂ ਪਹਿਲਾਂ ਕੋਈ ਕਹਿ ਦੇ ਗੋਲਡੀ ਬਰਾੜ ਨੇ ਕਿਸੇ ਦੀ ਪੰਜੀ ਵੀ ਦੇਣੀ ਹੈ ਜਾਂ ਕਦੇ ਕਿਸੇ ਦਾ ਹੱਕ ਮਾਰਿਆ। ਉਦੋਂ ਬਾਅਦ 'ਚ ਤਾਂ ਰਾਹਾਂ ਤੇ ਹੀ ਇਹਨਾਂ ਤੇ ਪੈ ਗਏ, ਕੋਈ ਚੰਗੇ ਮਾੜੇ ਦਾ ਤੁੱਕ ਹੀ ਨਹੀਂ ਰਹਿ ਗਿਆ, ਠੀਕ ਹੈ। ਜੋ ਮੂਹਰੇ ਆਉਂਦਾ ਬਸ ਆਈ ਜਾਂਦਾ। ਮੈਂ ਇਹ ਆਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ, ਲੋਕ ਅੱਜ ਕੱਲ੍ਹ ਬਹੁਤ ਇਹ ਸੋਸ਼ਲ ਮੀਡੀਆ ਤੇ ਮੁੱਦਾ ਭਖਿਆ ਹੋਇਆ ਕਿ ਸਿੱਧੂ ਮੂਸੇਵਾਲਾ ਪੰਥਕ ਸੋਚ ਦਾ ਮਾਲਕ ਸੀ, ਉਹ ਪੰਜਾਬੀਆਂ ਨੂੰ ਜਾਂ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ, ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰਨ ਲੱਗ ਗਿਆ ਤੇ ਮਿਸਗਾਈਡ ਕਰ ਰਿਹਾ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ, ਤੇ ਕਾਂਗਰਸ ਦੀ, ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ। ਇੱਥੇ ਉਹ ਕੁਛ ਵੀ ਗਲਤ ਨਹੀਂ ਕਰ ਰਿਹਾ। ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ, ਜੋ ਉਹਦੇ ਮੁ- ਮੁੰਡੇ ਦੀ ਸੋਚ ਸੀ ਸਿੱਧੂ ਦੀ, ਉਹੀ ਇਹਦੇ ਪਿਓ ਦੀ ਸੋਚ ਹੈ। ਜਿਹੜੇ ਬੰਦੇ ਨੇ ਆਪਦੇ ਮੂੰਹੋਂ ਹੀ ਕਹਿਤਾ ਹੈ ਵੀ ਜਿੱਦਣ ਦੀ ਵੋਟ ਬਣੀ ਆ ਉੱਦੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਇਲਾਵਾ। ਉਹ, ਉਹ ਚਿਰ 'ਚ ਚੁਰਾਸੀ ਵੀ ਆ ਗਈ, ਬਾਕੀ ਵੀ ਸਾਰੇ ਦੌਰ ਲੰਘ ਗਏ, ਪਰ ਇਹ ਪਰਿਵਾਰ ਨੇ, ਉਹਦਾ ਪਿਓ ਆਪ ਮੂੰਹੋਂ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ। ਅਜੇ ਵੀ ਤੁਸੀਂ ਜੇ ਉਹਨਾਂ ਨੂੰ ਧੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਪਰ ਸ਼ਹੀਦਾਂ ਦੀ ਬੇਇੱਜ਼ਤੀ ਨਾ ਕਰੋ। ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤੇ ਹੰਢਾਈਆਂ ਨੇ, ਉਹਨਾਂ ਦੀ ਬੇਇੱਜ਼ਤੀ ਨਾ ਕਰੋ। ਇਹੋ ਜਿਹੇ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾ ਬਹਾਓ, ਠੀਕ ਹੈ। ਬਹੁਤ ਫਰਕ ਹੁੰਦਾ ਲੱਖ ਤੇ ਕੱਖ 'ਚ।
ਹੁਣ ਮੈਂ ਤੁਹਾਨੂੰ ਮੂਸੇ ਵਾਲੇ ਦੀਆਂ ਕੁਛ ਕੁ ਗੱਲਾਂ ਯਾਦ ਕਰਾਉਣੀਆਂ ਚਾਹੁੰਦਾ, ਜਿਹੜੇ ਲੋਕ ਕਹਿੰਦੇ ਨੇ ਉਹ ਪੰਥਕ ਸੋਚ ਦਾ ਮਾਲਕ ਸੀ ਤੇ ਜਿਹੜੇ ਲੋਕਾਂ ਨੇ ਇੰਨੀਆਂ ਚੀਕਾਂ ਮਾਰੀਆਂ ਵੀ ਮੂਸੇ ਵਾਲਾ ਮਰ ਗਿਆ, ਹੁਣ ਪੰਜਾਬ ਨੂੰ ਤੇ ਕੌਮ ਨੂੰ ਕੋਈ ਸੇਧ ਦੇਣ ਵਾਲਾ ਰਹਿ ਹੀ ਨਹੀਂ ਗਿਆ। ਤੁਹਾਨੂੰ ਮੈਂ ਕੁਛ ਗੱਲਾਂ ਯਾਦ ਕਰਾਉਣਾ ਜਿਹੜੀਆਂ ਤੁਹਾਨੂੰ ਉਹਦੇ ਕਰੈਕਟਰ ਨੂੰ ਦੁਬਾਰੇ ਤੁਹਾਡੇ ਮੂਹਰੇ ਲਿਆਉਣਗੀਆਂ। ਆਪਣੀ ਅੱਜ ਕੱਲ੍ਹ ਨਾ ਰੁਝੇਵੇਂ ਇੰਨੇ ਨੇ, ਆਪਾਂ ਉਲਝੇ ਵੇਂ ਇੰਨੇ ਆ, ਸਾਰੇ ਆਪਦੀਆਂ ਆਪਦੀਆਂ ਜ਼ਿੰਦਗੀਆਂ 'ਚ ਆਪਾਂ ਗੱਲਾਂ ਭੁੱਲ ਜਾਂਦੇ ਹਾਂ, ਪਰ ਸਾਡੀ ਤਾਂ ਹੁਣ ਜ਼ਿੰਦਗੀ ਆਹੀ ਰਹਿ ਗਈ, ਆਹੀ ਕੁਛ ਚੱਲੀ ਜਾਂਦਾ, ਤਾਂ ਸਾਨੂੰ ਮੇਬੀ ਨਹੀਂ ਭੁੱਲ ਰਹੀਆਂ ਇਹ ਚੀਜ਼ਾਂ। ਮੈਂ ਤੁਹਾਨੂੰ ਉਹਦੀਆਂ ਕੁਛ ਕੁ ਉਹਦੀਆਂ ਚੀਜ਼ਾਂ ਯਾਦ ਕਰਾਉਣਾ, ਉਹਦੀਆਂ ਤੁਹਾਨੂੰ ਸ਼ਾਇਦ ਕਰੈਕਟਰ ਦੁਬਾਰੇ ਤੁਹਾਨੂੰ ਰਿਮਾਇੰਡ ਕਰਾਉਣਾ। ਉਹੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਪੰਥਕ ਦੱਸ ਰਹੇ ਹੋ ਜਿਹਨੇ ਕਾਂਗਰਸ ਜੁਆਇਨ ਕੀਤੀ, ਕਾਂਗਰਸ ਨੇ ਇਲੈਕਸ਼ਨ ਲੜਿਆ, ਰਾਹੁਲ ਗਾਂਧੀ ਦੇ ਗੋਡੀ ਹੱਥ ਲਾ ਕੇ ਇਲੈਕਸ਼ਨ ਸ਼ੁਰੂ ਕੀਤੇ ਆ। ਉਹਦਾ ਜਿੱਦੇ ਦਫ਼ਤਰ ਦਾ ਉਦਘਾਟਨ ਸੀ, ਬੇਅੰਤ ਸਿੰਘ ਬੁੱਚੜ ਦਾ ਪੋਤਾ ਰਮਨੀਤ ਸਿੰਘ ਬਿੱਟੂ ਲੁਧਿਆਣਿਓਂ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਫ਼ਤਰ ਦਾ ਰੀਬਨ ਕੱਟ ਕੇ ਗਿਆ ਸੀ। ਤੁਹਾਨੂੰ ਫੋਟੋਆਂ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ। ਇਹ ਉਹੀ ਸਿੱਧੂ ਆ ਜਿਹਨੇ ਜਿਹੜਾ ਉਮਰਾ ਨੰਗਲ ਨੂੰ ਜਾ ਕੇ ਉੱਥੇ ਉਮਰਾ ਨੰਗਲ ਪਿੰਡ ਚ ਆਂਹਦਾ ਸੀ ਵੀ ਉਮਰਾ ਨੰਗਲ ਸਾਹਿਬ, ਅਖਾੜੇ ਤੁਸੀਂ ਬਹੁਤ ਲਵਾਏ ਹੋਣੇ ਆ, ਪਰ ਜਿਹੜਾ ਅਖਾੜਾ ਅੱਜ ਮੈਂ ਤੁਹਾਡੇ ਕਰਕੇ ਲਾਊਂਗਾ ਇਹ ਦੁਨੀਆ ਯਾਦ ਰੱਖੂਗੀ। ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾ ਨੰਗਲ ਨਾਲ ਜੱਫੀਆਂ ਪਾ ਪਾ ਸਟੇਜਾਂ ਤੇ ਨੱਚਦਾ ਸੀ। ਉਹ ਵੀਡੀਓ ਹਜੇ ਤੱਕ YouTube ਤੇ ਹੈਗੀਆਂ। ਇਹ ਉਮਰਾ ਨੰਗਲ ਪਰਿਵਾਰ ਉਹੀ ਹੈ ਜਿਹਨੇ ਤਿੰਨ ਪੀੜ੍ਹੀਆਂ ਤੋਂ ਸਿੱਖਾਂ ਦਾ ਖੂਨ ਪੀਤਾ। ਇਹਦਾ ਦਾਦਾ ਜੀਵਨ ਸਿੰਘ ਉਮਰਾ ਨੰਗਲ ਜੋ ਭਿੰਡਰਾਂ ਵਾਲੇ ਸੰਤਾਂ ਦੇ ਵੇਲੇ ਮਾਲ ਮੰਤਰੀ ਸੀਗਾ, ਇਹਨੇ ਭਿੰਡਰਾਂ ਵਾਲੇ ਸੰਤਾਂ ਦੀ ਜਿੰਨੀ ਖਿਲਾਫਤ ਕਰ ਸਕਦਾ ਸੀ ਉਨੀ ਖਿਲਾਫਤ ਕੀਤੀ ਹੈ। ਹਮਲੇ ਵੇਲੇ ਇਹਨੇ ਮਦਦ ਕੀਤੀ ਹੈ ਸਰਕਾਰ ਦੀ, ਪੰਥ ਦੇ ਉਲਟ ਚੱਲਿਆ। ਇਹਦਾ ਮੁੰਡਾ ਖਾੜਕੂਵਾਦ ਵੇਲੇ ਐਸ ਐਸ ਪੀ ਸੀਗਾ, ਇਹਨੇ ਹਜ਼ਾਰਾਂ ਲੱਖਾਂ ਐਨਕਾਊਂਟਰ ਕੀਤੇ ਆ, ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਨਾਲ ਧੱਕਾ ਕੀਤਾ ਜਿਹਦਾ ਕੋਈ ਹਿਸਾਬ।